ਤੁਹਾਡੇ ਆਪਣੇ ਬੱਚੇ ਨਹੀਂ ਇੱਥੇ। ਡਾਕਟਰ ਵਿਪਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਵਿਪਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਵਿਪਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਦੇ ਪਰਚਾ ਦਰਜ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਵਿਪਨ ਮੁਰਦਾਬਾਦ, ਮੁਰਦਾਬਾਦ। ਡਾਕਟਰ ਵਿਪਨ ਮੁਰਦਾਬਾਦ, ਕਵਰ ਕਰ ਸਾਰਾ ਯਾਰ। ਡਾਕਟਰ ਵਿਪਨ ਮੁਰਦਾਬਾਦ। ਡਾਕਟਰ ਵਿਪਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਨੂੰ ਪ੍ਰੋਟੈਕਸ਼ਨ ਦੇ ਰਹੀ ਹੈ, ਡਾਕਟਰ ਨੂੰ ਕਵਰ ਕਰ ਰਹੀ ਹੈ ਪੰਜਾਬ ਪੁਲਿਸ। ਦੇ ਹਾਲਾਤ, ਗਰੀਬਾਂ ਨਾਲ ਧੱਕਾ ਹੋਣਾ। ਡਾਕਟਰ ਤੇ ਪਰਚਾ ਦਰਜ ਕਰੋ। ਡਾਕਟਰ ਤੇ ਪਰਚਾ ਦਰਜ ਕਰੋ। ਵਿਪਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਵਿਪਨ ਮੁਰਦਾਬਾਦ, ਮੁਰਦਾਬਾਦ। ਤੁਸੀਂ ਆਪ ਸਮਝਦਾਰ ਹੋ, ਸਾਰੇ ਦੇਖੋ ਪੁਲਿਸ ਜਨਾ।
ਬੱਚਾ ਮੇਰਾ ਬਿਲਕੁਲ ਸਰ ਠੀਕ ਨਹੀਂ ਸੀ।
ਕੁੜੀਆਂ ਸੂਈਆਂ ਲਾਉਣ ਡਈਆਂ, ਨਹੀਂ ਲੱਗੀ। ਉਹ ਬਾਅਦ ਚ ਡਾਕਟਰ ਆਇਆ ਇੱਥੇ, ਉਹ ਡਾਕਟਰ ਬਾਅਦ ਚ ਆਇਆ, ਉਹ ਸੂਈ ਲਾਉਂਦੇ ਬੱਚਾ ਪੂਰਾ ਹੋ ਗਿਆ।
ਮੁਰਦਾਬਾਦ,
ਪ੍ਰਸ਼ਾਸਨ ਮੁਰਦਾਬਾਦ। ਬੱਚੇ ਦੇ ਕਾਤਲ ਤੇ ਪਰਚਾ ਦਰਜ ਕਰੋ। ਇੱਕ ਸੂਰਤ ਵਿੱਚ ਖੜੇ ਆ, ਪਬਲਿਕ ਖੜੀ ਆ, ਉਹਨਾਂ ਨੇ ਕੋਈ ਨਹੀਂ ਪਤਾ ਵੀ ਐਸਐਚਓ ਸਾਹਿਬ ਆਏ ਆ, ਖੜੇ ਆ। ਹਾਲਾਤ ਦੇਖ ਲਓ, ਥੋੜਾ ਵੱਡੇ ਚਿਹਰੇ ਲਈਏ, ਵੱਡਾ ਇਕੱਠ ਕਰੀਏ ਕੀ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਅ, ਵਿਪਨ ਹਸਪੀਟਲ ਜਿਹੜਾ ਚਾਈਲਡ ਕੇਅਰ ਆ, ਅ, ਮਾਲੜੀ ਰੋ- ਅ, ਗੇਟ ਦੇ ਕੋਲ ਆ ਬਿਲਕੁਲ, ਉੱਥੇ ਅੱਜ ਅ, ਪਰਿਵਾਰਕਾਂ ਪਰਿਵਾਰ ਮੈਂਬਰਾਂ ਵੱਲੋਂ ਹੰਗਾਮਾ ਕੀਤਾ ਗਿਆ ਆ, ਕਿਉਂਕਿ ਉਹਨਾਂ ਦਾ ਨੌਂ ਮਹੀਨੇ ਦਾ ਬੱਚਾ ਜਿਹੜਾ ਇੱਥੇ ਆ ਕੇ ਬੱਚਾ ਜਿੱਦਾਂ ਪਰਿਵਾਰਕ ਨੇ ਦ- ਅ, ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਥੇ ਆ ਕੇ ਦਮ ਤੋੜ ਗਿਆ। ਮੇਰੇ ਨਾਲ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਅ, ਲੜਕੇ ਦੇ ਜਿਹੜਾ ਬੱਚਾ ਮਰਿਆ ਉਹਦੇ ਪਿਓ ਨਾਲ ਵੀ ਗੱਲਬਾਤ ਕੀਤੀ ਔਰ ਮੇਰੇ ਨਾਲ ਨੇ ਕ੍ਰਾਂਤੀ ਆ, ਇਹਨਾਂ ਨਾਲ ਗੱਲ ਕਰਦੇ ਆ ਵੀ ਕੀ ਪੂਰਾ ਮਾਜਰਾ ਸਰ, ਕੀ ਇਹ?
ਸਰ, ਜਿੱਦਾਂ ਤੁਹਾਨੂੰ ਬੱਚੇ ਦੇ ਫਾਦਰ ਨੇ ਸਾਰਾ ਤੁਹਾਨੂੰ ਦੱਸ ਦਿੱਤਾ ਕਿੱਦਾਂ ਕਿੱਦਾਂ ਹੋਈ ਆ।
ਅੱਠ ਸਾਢੇ ਅੱਠ ਦਾ ਇਹ ਆਇਆ ਆਪਣੇ ਬੱਚੇ ਨੂੰ ਲੈ ਕੇ, ਇੱਕ ਸਿੰਪਲ ਇੱਕ ਬੁਖਾਰ ਸੀ, ਫੀਵਰ ਸੀ, ਔਰ ਇਹਨਾਂ ਨੇ ਕਿਹਾ ਕਿ ਵੇਟ ਕਰੋ, ਡਾਕਟਰ ਸਾਹਿਬ ਆ ਰਹੇ। ਘੰਟਾ ਡੇਢ ਘੰਟਾ ਵੇਟ ਕੀਤੀ ਆ। ਜੇ ਕੋਈ ਬੱਚਾ ਕੋਈ ਜ਼ਿਆਦਾ ਸੀਰੀਅਸ ਹੁੰਦਾ, ਇਹ ਆਪਣੇ ਬੱਚੇ ਨੂੰ ਲੈ ਕੇ ਕਿਸੇ ਹੋਰ ਹਸਪੀਟਲ ਚਲੇ ਜਾਂਦਾ। ਵੇਟ ਕੀਤੀ, ਇੱਕ ਬੁਖਾਰ ਸੀ, ਉਹਨਾਂ ਨੇ ਚੈਕਿੰਗ ਚੁਕਿੰਗ ਸ਼ੁਰੂ ਕੀਤੀ ਆ, ਡਾਕਟਰ ਨੇ ਟ੍ਰੀਟਮੈਂਟ, ਉਹ ਜਿੱਦਾਂ ਦੱਸਿਆ ਕਿ ਕੋਈ ਅਹ, ਜਿਹੜਾ ਸਟਾਫ ਆ ਕੋਈ ਉਹਨਾਂ ਕੋਲ ਕੋਈ ਅੱਧਾ ਘੰਟਾ ਲੱਗੇ ਰਹੇ, ਕੋਈ ਗਲੂਕੋਜ਼ ਲਾਉਣ ਦੀ ਜਾਂ ਕੋਈ ਇੰਜੈਕਸ਼ਨ ਲਾਉਣ ਦੀ ਕੋਈ ਕੋਸ਼ਿਸ਼ ਕਰ ਰਹੇ ਸੀ। ਉਹਦੇ ਵਿੱਚ ਕੋਈ ਇਹਨਾਂ ਦੇ ਸਟਾਫ ਤੋਂ ਜਾਂ ਕੋਈ ਅਣਗਹਿਲੀ ਹੋਈ ਆ।
ਨਹੀਂ, ਤੁਹਾਨੂੰ ਮੇਰੇ ਹਿਸਾਬ ਨਾਲ ਕਿ ਬੱਚੇ ਨੂੰ ਪ੍ਰੋਬਲਮ ਬੁਖਾਰ ਦੀ ਸੀ ਇਕੱਲੀ?
ਸਿੰਪਲ, ਮੈਂ ਪਹਿਲਾਂ ਹੀ ਦੱਸਤਾ ਜੀ, ਇੱਕ ਸਿੰਪਲ ਬੁਖਾਰ ਸੀ ਜਿਹਦੀ ਵਜ੍ਹਾ ਨਾਲ ਉਹ ਡੇਢ ਦੋ ਘੰਟੇ ਇੱਥੇ ਵੇਟ ਕਰਦਾ ਰਿਹਾ। ਜੇ ਕੋਈ ਬੱਚਾ ਸੀਰੀਅਸ ਹੋਵੇ ਨਾ, ਉਹ ਇੱਥੇ ਬ- ਡਾਕਟਰਾਂ ਦੀ ਥੋੜੀ ਵੇਟ ਕਰਦਾ, ਅਗਲਾ ਜਲੰਧਰ ਭੱਜਦਾ, ਲੁਧਿਆਣੇ ਭੱਜਦਾ, ਜਿਹਦਾ ਬੱਚਾ ਪਤਾ ਵੀ ਮੇਰਾ ਬੱਚਾ ਸੀਰੀਅਸ ਹੈ। ਇੱਕ ਨਾਰਮਲ ਬੱਚੇ ਨੂੰ ਇੱਕ ਬੁਖਾਰ ਤੋਂ ਤੇ ਇੱਕ ਦੁੱਧ ਪਿਲਾਉਣ ਤੋਂ ਤੇ ਇੱਕ ਸਟੋਰੀ ਜੀ ਤੋਂ ਉਹ, ਆ, ਇੱਕ ਬੱਚੇ ਨੂੰ ਆਪਾਂ ਡੈਥ ਕਰਕੇ ਇਥੋਂ ਦੁੱਧ ਵੀ ਪਿਲਾਇਆ, ਬੱਚੇ ਦੀ ਇਥੋਂ ਡੈਥ ਹੋ ਗਈ ਆ। ਉਹਨੇ ਆਪ ਮੁੰਡੇ ਨੇ ਦੱਸਿਆ, ਮੈਂ ਇੱਥੇ ਕਹਿਤਾ, ਡਾਕਟਰ ਸਾਹਿਬ ਤੁਸੀਂ ਕੀ ਕਰਤਾ ਮੇਰੇ ਬੱਚੇ ਨੂੰ, ਮੈਂ ਬੱਚੇ ਨੂੰ ਮਾਰ ਹੀ ਦਿੱਤਾ ਇਹਨਾਂ ਨੇ ਇਥੋਂ। ਇਸ ਤਰੀਕੇ ਨਾਲ ਇਹਨਾਂ ਨੇ ਉਹ ਕੀਤਾ ਹੈਗਾ ਨਾ। ਹਾਂਜੀ।
ਕੀ ਨਾਮ ਹਸਪੀਟਲ ਦਾ ਨਾਮ ਕੀ ਹੈ?
ਔਰ ਆਪਣਾ ਆਹ ਕੀ ਵਿਪਨ ਚਾਈਲਡ ਕੇਅਰ ਨਕੋਦਰ ਹਸਪੀਟਲ ਆ। ਮਤਲਬ ਇਹਨਾਂ ਦੀਆਂ ਅਣਗਹਿਲੀਆਂ ਆ। ਤੁਸੀਂ ਹਸਪਤਾਲ ਬਣਾਏ ਆ, ਫਿਰ ਤੁਸੀਂ ਕਹਿੰਦੇ ਆ ਕਿ ਸਾਡੇ ਕੋਲ ਪੂਰੇ ਨਕੋਦਰ ਸ਼ਹਿਰ 'ਚ ਵੈਂਟੀਲੇਟਰ ਹੈ ਨਹੀਂ, ਕਿਸੇ ਏਡੇ ਏਡੇ ਕਰੋੜਾਂ ਦੇ ਹਸਪਤਾਲ ਬਣੇ ਹੋਏ। ਤੂੰ ਬੱਚਿਆਂ ਦਾ ਹਸਪਤਾਲ ਬਣਾ ਕੇ ਬੈਠਾ, ਤੈਨੂੰ ਨਹੀਂ ਪਤਾ ਕਿ ਕਿ ਜੇ ਕੋਈ ਸੀਰੀਅਸ ਕੇਸ ਆ ਗਿਆ, ਬੱਚੇ ਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਆ। ਤੁਸੀਂ ਕਹਿੰਦੇ ਹੁਣ ਇੱਥੋਂ ਲੈ ਜਾਓ ਜੀ ਉਹਨੂੰ ਜਲ- ਉਹ ਵਿਚਾਰਾ ਜਦੋਂ ਬੱਚੇ ਦੀ ਡੈਥ ਹੀ ਇੱਥੇ ਹੋ ਗਈ, ਉਹ ਬਿਆਨ ਦੇ ਰਿਹਾ ਕਿ ਇੱਥੇ ਹੀ ਡੈਥ ਹੋ ਗਈ ਬੱਚੇ ਦੀ। ਫਿਰ ਉਹ ਸਰਕਾਰੀ ਹਸਪਤਾਲ ਚੈੱਕ ਕਰਾਉਣ ਲਈ ਗਿਆ, ਉਹਨਾਂ ਕਿਹਾ ਬੱਚਾ ਮਰਿਆ ਤੇਰਾ। ਉਧਰ ਗਿਆ ਆਪਣੇ ਛਾ- ਛਾਬੜੇ ਦੇ, ਉਹਨਾਂ ਕਿਹਾ ਬੱਚਾ ਮਰਿਆ। ਫੇਰ ਆਣ ਕੇ ਕਹਿੰਦਾ ਯਾਰ ਤੂੰ ਮੇਰਾ ਬੱਚਾ ਹੀ ਮਾਰਤਾ। ਇੱਕ ਸਿੰਪਲ ਇੱਕ ਬੁਖਾਰ ਹੋਇਆ, ਕੋਈ ਇਨਫੈਕਸ਼ਨ ਆ ਗਈ ਜਾਂ ਕੀ ਹੋ ਗਈ, ਐਡੀ ਐਡੀ ਕੋਈ ਵਜ੍ਹਾ ਹੈ ਨਹੀਂ ਸੀ।
ਪਰਿਵਾਰ ਪਰਿਵਾਰਕ ਮੈਂਬਰਾਂ ਵੱਲੋਂ ਇਹਦੀ ਕੋਈ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ?
ਇੱਥੇ ਬੈਠੇ ਆ ਜੀ, ਪੁਲਿਸ ਆਈ ਹੋਈ ਆ, ਤਿੰਨ ਚਾਰ ਘੰਟੇ ਤੋਂ ਸ਼ਿਕਾਇਤਾਂ ਹੀ ਕਰਨ ਦੇ ਆ। ਅਸੀਂ ਕਿਹਾ ਲਿਖ ਲਓ ਭਾਈ, ਬਿਆਨ ਲਿਖੋ, ਵੀ ਕਾਰਵਾਈ ਕਰੋ, ਪਰਚਾ ਦਰਜ ਕਰੋ। ਸਾਡੇ ਵੱਲੋਂ ਉਹਦੀਆਂ ਰਿਪੋਰਟਾਂ ਦੇ ਵਿੱਚ ਜੋ ਵੀ ਆ, ਆਪਾਂ ਨੂੰ ਪਤਾ ਹੀ ਆ ਵੀ ਕੀ ਹੈਗਾ ਸਾਰਾ ਕੁਝ। ਬੇਸ਼ੱਕ ਭਾਵੇਂ ਉਹਨੂੰ ਕੋਈ ਫਾਹਾ ਲੱਗੇ ਨਾ ਲੱਗੇ, ਸਾਨੂੰ ਨਹੀਂ, ਪਰ ਇੱਕ ਵਾਰੀ ਤਾਂ ਪਰਿਵਾਰ ਨੂੰ ਹੌਸਲਾ ਦੇਣ ਵਾਸਤੇ, ਜਿਹਦਾ ਬੱਚਾ ਮਰ ਗਿਆ, ਰੋਡਾਂ ਤੇ ਐਕਸੀਡੈਂਟ ਹੋ ਜਾਂਦੇ ਆ, ਉੱਥੇ ਉੱਥੇ ਵੀ ਆਪਾਂ ਇੱਕ ਉਹ ਉਹ ਅਚਾਨਕ ਇੱਕ ਐਕਸੀਡੈਂਟ ਹੁੰਦਾ, ਉੱਥੇ ਵੀ ਆਪਾਂ ਪਰਚਾ ਦਰਜ ਐਕਸੀਡੈਂਟ ਦਾ ਕਰਦੇ ਹੀ ਆ। ਇੱਕ ਐਕਸੀਡੈਂਟਲ ਡੈਥ ਹੀ ਲੈ ਕਹਿ ਲਓ ਭਾਵੇਂ, ਤੇ ਇੱਕ ਕਾਰਵਾਈ ਤਾਂ ਕਰਨੀ ਬਣਦੀ ਆ, ਪਰ ਇਹਨਾਂ ਨੂੰ ਹੌਸਲਾ ਇਹਨਾਂ ਮਿਲੇ ਕਿ ਹਾਂ ਵੀ ਡਾਕਟਰ ਨੇ ਸਾਡੇ ਨਾਲ ਇਦਾਂ ਕੀਤਾ, ਉਹ ਤੇ ਕਾਰਵਾਈ ਹੋਈ ਆ। ਬੇਸ਼ੱਕ ਕੱਲ ਨੂੰ ਠ- ਥਾਣਿਆਂ 'ਚ ਅਦਾਲਤਾਂ 'ਚ ਜਾ ਕੇ ਡਾਕਟਰ ਬਰੀ ਹੋ ਜਾਵੇ, ਉਹ ਵੱਖ- ਬਾਅਦ ਦੀਆਂ ਗੱਲਾਂ। ਹੁਣ ਕੀ ਇਹਨਾਂ ਨੂੰ ਆਪਾਂ ਕਿਹੜੇ ਬੇਸ ਤੇ ਇੱਥੇ ਇਹਨਾਂ ਨੂੰ ਠਾਲਾਂਗੇ ਵੀ ਆਜੋ ਭਾਈ ਚੱਲੀਏ, ਵੀ ਆਪਾਂ ਨੂੰ ਇਨਸਾਫ ਮਿਲ ਗਿਆ?
ਨਹੀਂ, ਪਰਿਵਾਰਕ ਕੀ ਚਾਹੁੰਦਾ ਮੈਂ ਪਰਿਵਾਰਕ ਮੈਂਬਰ ਕੀ ਚਾਹੁੰਦੇ ਹੋ?
ਉਹ ਪਰਿਵਾਰ ਤਾਂ ਹੁਣ ਉਹ ਪਰਿਵਾਰ ਨੇ ਕੀ ਚਾਹਣਾ ਜੀ, ਕਾਨੂੰਨ ਦਾ ਹੀ ਸਹਾਰਾ ਹੁੰਦਾ ਬਾਅਦ ਚ, ਸਾਡੇ ਕੋਲ ਹੋਰ ਕੀ ਹੁੰਦਾ। ਇਹ ਤਾਂ ਕਹਿੰਦੇ ਵੀ ਕਾਨੂੰਨ ਦੇ ਹਿਸਾਬ ਨਾਲ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ। ਕੋਈ ਅਣਗਹਿਲੀ ਹੋਈ ਇਹਨਾਂ ਦੇ ਹਸਪੀਟਲ 'ਚ ਹੀ ਹੋਇਆ ਜੋ ਹੋਇਆ, ਅਣਗਹਿਲੀ ਹੋਈ।
ਕਿਹੜੇ ਕਿਹੜੇ ਪਿੰਡ ਤੋਂ ਇਹ?
ਇਹ ਸੰਗੋਵਾਲ ਪਿੰਡ ਆ ਆਪਣੇ ਮਹਿਤਪੁਰ ਦੇ ਨਾਲ, ਸੰਗੋਵਾਲ ਪਿੰਡ ਤੋਂ ਆ। ਹਾਂਜੀ, ਕੋਈ ਸੀਰੀਅਸ ਕੋਈ ਮ- ਮਸਲਾ ਨਹੀਂ ਸੀਗਾ। ਇਹ ਕੋਈ ਬਾਰ-ਬਾਰ ਦੱਸ ਰਿਹਾ, ਉਹਨੇ ਵੀਹ ਵਾਰੀ ਬਿਆਨ ਦੇ ਤੇ ਇੱਕ ਬੁਖਾਰ ਸੀ ਸਿੰਪਲ। ਜੇ ਕੋਈ ਸੀਰੀਅਸ ਬੱਚਾ ਹੋਵੇ, ਉਹ ਇੱਥੇ ਹਸਪਤਾਲ ਡਾਕਟਰਾਂ ਨੇ ਡੇਢ ਡੇਢ ਘੰਟਾ ਵੇਟ ਨਹੀਂ ਕਰਦਾ। ਅੱਠ ਸਾਢੇ ਅੱਠ ਦਾ ਆਇਆ, ਬਾਹਰ ਧੁੱਪੇ ਬੈਠਾ ਰਿਹਾ, ਡਾਕਟਰ ਸਾਹਿਬ ਆਏ ਤਸੱਲੀ ਨਾਲ ਸਾਢੇ ਨੌ ਦਸ ਵਜੇ ਉਹਨਾਂ ਨੇ ਸ਼ੁਰੂ ਕੀਤਾ ਟ੍ਰੀਟਮੈਂਟ। ਜਿਹਦਾ ਬੱਚਾ ਸੀਰੀਅਸ ਹੋਵੇ, ਉਹ ਟਿਕਦਾ ਨਹੀਂ, ਅਗਲਾ ਲੈ ਕੇ ਭੱਜਦਾ ਜਲੰਧਰ, ਇੱਥੇ ਅੱਧੇ ਘੰਟੇ ਉੱਥੇ ਪਹੁੰਚ ਜਾਂਦਾ, ਉਹ ਲੈ ਕੇ ਉੱਥੇ ਹੋ ਜਾਂਦਾ। ਜੇ ਕੋਈ ਤੁਹਾਨੂੰ ਲੱਗ ਰਿਹਾ ਇਹ ਵੀ ਹੈਪਨ ਹੋ ਹੋ ਗਿਆ ਆ ਜਾਂ ਕੋਈ ਗੱਲ ਹੋ ਗਈ, ਤੁਸੀਂ ਉਹਦੀ ਹੈਲਪ ਕਰੋ ਉਹਨੂੰ। ਤੁਹਾਡੇ ਕੋਲ ਐਂਬੂਲੈਂਸ ਨਹੀਂ, ਤੁਹਾਡੇ ਕੋਲ ਵੈਂਟੀਲੇਟਰ ਹੈ ਨਹੀਂ, ਇਹ ਹਸਪਤਾਲ ਬਣਾ ਕੇ ਬੈਠੇ ਆ ਤੁਸੀਂ ਕੀ ਕਰ ਲਓਗੇ? ਕੋਈ ਸੀਰੀਅਸ ਬੱਚਾ ਤੁਹਾਡੇ ਕੋਲ, ਕੀ ਟ੍ਰੀਟਮੈਂਟ ਦੇ ਦੋਗੇ ਉਹਨਾਂ ਨੂੰ?
ਬਾਈ, ਕੀ ਨਾਮ ਆਪਣਾ?
ਸੁਨੀਲ ਕੁਮਾਰ ਆ ਭਾਜੀ।
ਕਿਹੜੇ ਪਿੰਡ ਤੋਂ?
ਸੰਗੋਵਾਲ ਤੋਂ ਸਰ।
ਕੀ ਗੱਲ ਹੋਈ?
ਸਹੀ ਬੱਚਾ ਮੇਰਾ ਬਿਮਾਰ ਸੀ, ਮੈਂ ਸਵੇਰੇ ਆਇਆ ਸੀ ਜੀ।
ਕੀ ਨਾਮ ਸੀ ਬੱਚੇ ਦਾ?
ਅਮਰਮਾਨ ਸਰ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ ਦੀ ਨੌ ਨੌਵੇਂ ਮਹੀਨੇ ਦਾ ਸੀ ਜੀ।
ਨੌ ਮਹੀਨੇ ਦਾ ਸੀ।
ਹਾਂਜੀ ਹਾਂਜੀ।
ਕੀ ਗੱਲ ਹੋਈ ਸੀ?
ਬੁਖਾਰ ਚੜਿਆ ਹੋਇਆ ਸੀ ਸਰ।
ਅੱਛਾ ਜੀ।
ਹਾਂਜੀ।
ਫਿਰ ਤੁਸੀਂ ਕਿੱਥੇ ਲੈ ਕੇ ਆਏ?
ਇੱਥੇ ਲੈ ਕੇ ਆਏ ਸਰ ਸਵੇਰੇ।
ਕੀ ਨਾਮ ਹਸਪੀਟਲ ਦਾ?
ਇਹਦਾ ਨਾਮ ਹੈਗਾ ਵਾ ਵਿਪਨ ਸਰ।
ਅੱਛਾ, ਫਿਰ ਕੀ ਕਹਿੰਦੇ?
ਵਿਪਨ ਸਰ ਨਾਲ ਚੈੱਕ ਕੀਤਾ, ਜੋ ਆਪਣਾ ਟ੍ਰੀਟਮੈਂਟ ਡਾਕਟਰ ਕਰਦੇ ਹੁੰਦੇ ਨੇ, ਟੂਟੀਆਂ ਲਾ ਕੇ ਚੈੱਕ ਚੁੱਕ ਕੀਤਾ। ਕਹਿੰਦੇ ਟੈਸਟ ਕਰਨਾ, ਫੈਕਸ਼ਨ ਟੈਸਟ ਕਿਤੇ, ਕਹਿੰਦੇ ਫੈਕਸ਼ਨ ਆ ਤੇ ਸੂਈ ਨਾਲ ਲਾ ਕੇ ਕਹਿੰਦੇ ਗਲੂਕੋਜ਼ ਲਾਉਣਾ ਵਾ। ਉਹ ਸੂਈ ਲਾਈ ਪਈ ਇਹਨਾਂ ਦੀਆਂ ਸ- ਜਿਹੜੀਆਂ ਰੱਖੀਆਂ ਹੋਈਆਂ ਸਫਾਈ ਵਿਸੇ ਬੱਚੀਆਂ ਜਿਹੜੀਆਂ, ਉਹ ਉਹਨਾਂ ਨੇ ਸੂਈ ਲਾਈ ਆ ਜੀ, ਤੇ ਬੱਚਾ ਨਾਲ ਹੀ ਪੰਜ ਮਿੰਟ ਮੈਂ ਇਦਾਂ ਲੈ ਕੇ ਗਿਆ, ਬੱਚੇ ਨੇ ਇਦਾਂ ਕਰ ਦਿੱਤਾ। ਮੈਂ ਵੀਡੀਓ ਦੇ ਲਓ ਦੁੱਪਾ, ਨਾਲ ਹੀ ਮੈਂ ਇਦਾਂ ਆ ਗਿਆ। ਫੇਰ ਮੈਂ ਕਿਹਾ ਸਰ ਬੱਚੇ ਨੂੰ ਕੀ ਹੋ ਗਿਆ, ਬੱਚੇ ਨੂੰ ਕੀ ਹੋ ਗਿਆ? ਜਦੋਂ ਨੂੰ ਆਇਆ ਇਹ ਆਪਣਾ ਟ੍ਰੀਟਮੈਂਟ ਕਰਨ ਲੱਗ ਪਿਆ, ਬੱਚਾ ਦਮ ਤੋੜ ਗਿਆ ਸਰ ਇੱਥੇ ਹੀ।
ਕਿਤੇ ਲੈ ਕੇ ਵੀ ਹੋਰ ਵੀ ਕਿਤੇ?
ਕਿਤੇ ਬਾਅਦ ਸਰਕਾਰੀ, ਉਹ ਕਹਿੰਦੇ ਚੈੱਕ ਕਰਾ ਲਾ, ਮਸ਼ੀਨ ਸਾਡੇ ਤੋਂ ਹੈ ਨਹੀਂ। ਮੈਂ ਸ- ਮੈਂ ਸਰਕਾਰੀ ਗਿਆ, ਉਹ ਕਹਿੰਦੇ ਬੱਚਾ ਪੂਰਾ ਵਾ। ਫੇਰ ਮੈਂ ਪੰਜ ਮੈਂ ਇੱਥੋਂ ਦੇ ਕਿਤੇ?
ਵੈਂਟੀਲੇਟਰ ਤੇ ਕਿਹਾ ਸੀ ਰੱਖਣ? ਵੈਂਟੀਲੇਟਰ?
ਹਾਂ, ਕਹਿੰਦੇ ਮਸ਼ੀਨ ਚ ਲੈ ਆ ਇੱਥੇ।
ਅੱਛਾ।
ਹਾਂਜੀ, ਕਿਵੇਂ ਕਹਿੰਦੇ ਵੀ ਅ, ਮੈਂ ਕਿਹਾ ਚੱਲ ਇੱਥੇ ਆਪਣੇ ਸਰਕਾਰੀ ਹੈ, ਉੱਥੇ ਉਹ ਲੈ ਕੇ ਗਿਆ, ਉਹ ਕਹਿੰਦੇ ਬੱਚਾ ਹੈ ਨਹੀਂਗਾ, ਪੂਰਾ ਹੋਇਆ ਹੋਇਆ ਨਾ ਚੈੱਕ ਕੀਤਾ ਸਰ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਮੰਗ, ਮੈਨੂੰ ਬੱਚਾ ਜਿੰਦਾ ਚਾਹੀਦਾ ਮੇਰਾ, ਬਸ ਜੀ, ਮੇਰੀ ਹੋਰ ਕੋਈ ਮੰਗ ਨਹੀਂ। ਮੈਨੂੰ ਬੱਚਾ ਹੀ ਮੇਰਾ ਐਡਾ ਦਵੇ, ਸਾਲ ਦਾ ਦਵੇ, ਜਿੱਥੋਂ ਮਰਜ਼ੀ ਦਵੇ।
ਨੂੰ ਸੱਦਿਆ ਸੀ?
ਮੈਂ ਹਾਂ, ਮੈਂ ਜੋ ਵੀ ਮੇਰੀ ਮਿਹਨਤ ਆ, ਬਸ ਮੇਰਾ ਬੱਚਾ ਹੀ ਮੈਨੂੰ ਸਭ ਜਿੱਡਾ ਹੀ ਚਾਹੀਦਾ, ਬਸ ਮੈਨੂੰ ਖੇਡਣ ਵਾਲਾ ਚਾਹੀਦਾ। ਮੈਂ ਖੇਡਦਾ ਹੀ ਗੱਡੀ 'ਚ ਲਿਆਇਆ ਤੇ ਖੇਡਦਾ ਹੀ ਇੱਥੇ ਦੁੱਧ ਪੀਂਦਾ ਹੀ ਤੇ ਖੇਡਦਾ ਹੀ ਲੈ ਕੇ ਜਾਣਾ, ਮੈਨੂੰ ਇਹੀ ਚਾਹੀਦਾ ਬਸ।
ਹਸਪੀਟਲ ਆ ਕੇ ਪਲਾਇਆ ਸੀ?
ਹਾਂਜੀ, ਇੱਥੇ ਪਲਾਇਆ ਜੀ। ਇਹਨਾਂ ਦੇ ਕੈਮਰੇ ਚੈੱਕ ਕਰੋ ਜੀ। ਹਾਂਜੀ, ਇਹਨਾਂ ਨੇ ਆਪ ਕਿਹਾ ਪਿਲਾ ਦੇ, ਕਹਿੰਦਾ ਹੁਣ ਦੁੱਧ।
ਦੁੱਧ ਪੀਣਾ ਕਿਤੇ ਉਹ ਬੱਚਾ ਸੀਰੀਅਸ ਹੋ
ਹਾਂ।
ਫਿਰ ਡਾਕਟਰ ਪੁਲਿਸ ਕੀ ਕਹਿੰਦੀ ਤੁਹਾਨੂੰ?
ਪਤਾ ਨਹੀਂ ਸਰ, ਹਜੇ ਕੋਈ ਪਤਾ ਨਹੀਂ ਸਰ। ਹਾਂਜੀ, ਕੋਈ।
ਸਰ, ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਡਾਕਟਰ ਵਿਪਨ ਕੁਮਾਰ ਹੈ।
ਸਰ, ਤੁਹਾਡੇ ਹਸਪੀਟਲ ਮੂਹਰੇ ਬਾਹਰ ਹੰਗਾਮਾ ਹੋਣ ਡਿਆ, ਕੁਝ ਪ੍ਰਦਰਸ਼ਨਕਾਰੀ ਆਪਣਾ ਪ੍ਰਦਰਸ਼ਨ ਕਰ ਰਿਹਾ, ਕੀ ਕਾਰਨ ਹੈ?
ਦੇਖੋ, ਅੱਜ ਨਾ ਇੱਕ ਬੱਚਾ ਆਇਆ ਸੀ ਨੌਂ ਮਹੀਨੇ ਦਾ ਅਰਮਾਨ। ਉਹ ਉਹਨੂੰ ਇਨਫੈਕਸ਼ਨ ਸੀ ਤੇ ਦੋ ਤਿੰਨ ਦਿਨਾਂ ਤੋਂ ਬਿਮਾਰ ਸੀ, ਕਿਤੇ ਹੋਰ ਦਵਾਈ ਖਾ ਰਹੇ ਸੀ ਤੇ ਅਸੀਂ ਉਹਦੇ ਟੈਸਟ ਕੀਤੇ ਤੇ ਉਹਦੇ 'ਚ ਇਨਫੈਕਸ਼ਨ ਆਇਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ ਤੇ ਉਹ ਟ੍ਰੀਟਮੈਂਟ ਵਾਸਤੇ ਅਸੀਂ ਅ, ਉਹ ਵੇਟ ਕਰ ਰਹੇ ਸੀ ਵੀ ਜਦੋਂ ਉਹਦਾ ਇੰਜੈਕਸ਼ਨ ਸਟਾਰਟ ਕਰਨ ਕਰਨਗੇ ਤੇ ਉਹ ਪਿੱਛੇ ਵਾਰਡ 'ਚ ਬੈਠ ਕੇ ਦੁੱਧ ਪਿਲਾਉਣ ਲੱਗ ਪਏ। ਦੁੱਧ ਪਿਲਾਉਂਦੇ ਪਿਲਾਉਂਦੇ ਉਹਨਾਂ ਨੇ ਉਹ ਕਿਸੇ ਕੱਪ ਜੇ ਨਾਲ ਦੁੱਧ ਪਿਲਾ ਰਹੇ ਸੀ ਤੇ ਉਹਨਾਂ ਦੇ ਅ, ਸਾਹ ਦੇ ਰਸਤੇ ਵਿੱਚ ਚਲਾ ਗਿਆ, ਉਹ ਰਿਕਾਰਡਿੰਗ 'ਚ ਹੈਗਾ। ਉਹ ਉਸੇ ਵਕਤ ਅਸੀਂ ਜਿੰਨਾ ਕੁ ਸਾਡੇ ਕੋਲ ਦੁੱਧ ਨਿਕਲ ਸਕਦਾ ਸੀ, ਅਸੀਂ ਕੱਢਿਆ ਸੀਗਾ ਵੀ ਇਸ ਤੋਂ ਬਾਅਦ ਤੁਹਾਨੂੰ ਅ, ਜਲੰਧਰ ਲੈ ਕੇ ਜਾਣ ਦੀ ਲੋੜ ਹੈ, ਕਿਉਂਕਿ ਵੈਂਟੀਲੇਟਰ ਮਸ਼ੀਨ ਤੇ ਪਾਉਣ ਦੇ ਨਾਲ ਹੀ ਸਾਹ ਚੱਲੇਗਾ। ਉਹ ਬੱਚੇ ਨੂੰ ਲੈ ਕੇ ਚਲੇ ਗਏ ਦਸ ਮਿੰਟ ਦੇ ਵਿੱਚ ਹੀ। ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਫਿਰ ਵਾਪਸ ਲੈ ਕੇ ਆਏ ਗਏ ਨਕੋਦਰ ਹੀ ਕਿਸੇ ਜਗ੍ਹਾ ਤੇ ਦਿਖਾ ਕੇ। ਉਹ ਕਹਿੰਦੇ ਜੀ ਇਹਦਾ ਸਾਹ ਨਹੀਂ ਚੱਲ ਰਿਹਾ। ਮੈਂ ਉਹਨੂੰ ਕਿਹਾ ਵੀ ਸਾਹ ਤਾਂ ਚੱਲ ਨਹੀਂ ਰਿਹਾ, ਇਸੇ ਲਈ ਤੁਹਾਨੂੰ ਕਿਹਾ ਹੈ ਕਿ ਇਹਦੇ ਇਹਨੂੰ ਵੈਂਟੀਲੇਟਰ ਦੀ ਜ਼ਰੂਰਤ ਹੈ, ਸਾਹ ਬਹੁਤ ਸਲੋ ਚੱਲ ਰਿਹਾ। ਜਦੋਂ ਇੱਥੋਂ ਗਿਆ ਉਦੋਂ ਸਾਹ ਸੀਗਾ ਉਹਦਾ ਬੱਚੇ ਦਾ। ਫਿਰ ਜਦੋਂ ਉਹ ਉੱਥੇ ਲੈ ਕੇ ਗਏ, ਉਹਦੇ ਪੰਦਰਾਂ ਵੀਹ ਮਿੰਟ ਬਾਅਦ ਫਿਰ ਵਾਪਸ ਲੈ ਕੇ ਆਏ। ਹੁਣ ਤੀਹ ਚਾਲੀ ਮਿੰਟ ਤੋਂ ਇਹ ਇੱਦਾਂ ਹੀ ਕਰਦੇ ਰਹੇ। ਉਸ ਤੋਂ ਬਾਅਦ ਉਨੀ ਦੇਰ ਚ ਬੇਬੀ ਐਕਸਪਾਇਰ ਹੋ ਗਿਆ ਤੇ ਬੇਬੀ ਨੂੰ ਇੱਥੇ ਰੱਖ ਕੇ ਤੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ।
ਸਰ, ਕਿਹੜੀ ਜਗ੍ਹਾ ਤੋਂ ਆਏ ਸੀ ਇਹ?
ਇਹ ਸੰਗੋਵਾਲ ਤੋਂ ਸੀ।
ਸੰਗੋਵਾਲ ਤੋਂ ਸੀ।
ਹਾਂਜੀ, ਨੌ ਮਹੀਨੇ।
ਬੱਚੇ ਦੀ ਉਮਰ ਕਿੰਨੀ ਹੈ? ਨੌ ਮਹੀਨੇ ਹੈਗੀ ਆ।
ਹਾਂਜੀ।
ਤੁਹਾਡੇ ਕੋਲੋਂ ਕੋਈ ਸਿਸਟਮ ਹੈਗਾ, ਜਦੋਂ ਕੋਈ ਬੱਚਾ ਲੈ ਕੇ ਆਂਦਾ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈਗੀ, ਉਸ ਟਾਈਮ ਕੋਈ ਮਸ਼ੀਨਰੀ ਵਗੈਰਾ ਹੈਗੀ ਤੁਹਾਡੇ ਕੋਲ?
ਦੇਖੋ ਜੀ, ਮੇਰਾ ਇੱਕ ਕਲੀਨਿਕ ਹੈ, ਹਸਪੀਟਲ ਨਹੀਂ ਹੈਗਾ। ਉਹਦੇ 'ਚ ਫਸਟ ਏਡ ਦਾ ਸਾਰਾ ਸਮਾਨ ਅਵੇਲੇਬਲ ਹੁੰਦਾ। ਸਾਡੇ ਹਮੇਸ਼ਾ ਜੇ ਕੋਈ ਇੱਦਾਂ ਦਾ ਸਿੱਕ ਪੇਸ਼ੈਂਟ ਆ ਵੀ ਜਾਂਦਾ, ਜਿਹੜਾ ਸਾਡਾ ਮਰੀਜ਼ ਨਾ ਵੀ ਹੋਵੇ, ਅਸੀਂ ਉਹਨੂੰ ਜੋ ਫਸਟ ਏਡ ਦੇ ਕੇ ਰੈਫਰ ਕਰਦੇ ਹਾਂ। ਅਤੇ ਇਹਨਾਂ ਦੀ ਗੱਡੀ ਬਾਹਰ ਖੜ੍ਹੀ ਹੋਈ ਸੀ, ਇਹਨਾਂ ਨੇ ਗੱਡੀ ਮੈਕਸੀਮਮ ਦੋ ਤਿੰਨ ਮਿੰਟ ਹੀ ਲੱਗੇ ਹੋਣੇ ਇਹਨਾਂ ਨੂੰ ਲੈ ਕੇ ਜਾਣ ਦੇ ਵਿੱਚ, ਅਤੇ ਅਸੀਂ ਉਸੇ ਵਕਤ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇ ਦੀ ਇਹ ਪ੍ਰੋਬਲਮ ਹੈ, ਪੂਰਾ ਐਕਸਪਲੇਨ ਕੀਤਾ। ਇਹਨਾਂ ਨੂੰ ਚਾਹੀਦਾ ਸੀ ਕਿ ਉਸੇ ਵਕਤ ਲੈ ਕੇ ਜਾਂਦੇ ਤਾਂ ਜੋ ਬੱਚੇ ਦਾ ਆਪਾਂ ਅੱਗੇ ਟਰੀਟਮੈਂਟ ਕਰ ਸਕਦੇ। ਇਹ
ਪਰ ਪਰਿਵਾਰ ਦਾ ਕਹਿਣਾ ਹੈ ਕਿ ਬੱਚਾ ਸਵਸਥ ਲੈ ਕੇ ਆਏ ਸੀ, ਦੁੱਧ ਪੀਂਦਾ ਪਿਆ ਸੀ, ਪਰ ਇਹਨਾਂ ਦੇ ਮੈਂ- ਜਿਹੜੇ ਸਫਾਈ ਕਰਮਚਾਰੀ ਆ ਜਾਂ ਜਿਨ੍ਹਾਂ ਦੀਆਂ ਨਰਸਾਂ, ਉਹਨਾਂ ਤੋਂ ਇੰਜੈਕਸ਼ਨ ਗਲਤ ਲੱਗਾ।
ਇੰਜੈਕਸ਼ਨ ਲੱਗੇ ਹੀ ਨਹੀਂ ਜੀ ਬੱਚੇ ਦੇ। ਕੈਨਲਾ ਜਿਹੜਾ ਹੁੰਦਾ ਉਹਦੇ ਵਿੱਚ ਇੰਜੈਕਸ਼ਨ ਲਗਾਉਣ ਦੀ ਵੇਟ ਕਰ ਰਹੇ ਸੀ ਪਿਛਲੇ ਪਾਸੇ ਬੈਠ ਕੇ। ਜਦੋਂ ਬੱਚਾ ਦੁੱਧ ਪਿਆ ਰਹੇ ਸੀ, ਬੱਚਾ ਐਕਟਿਵ ਸੀ ਤਾਂ ਹੀ ਦੁੱਧ ਪਿਆ ਰਹੇ ਸੀ ਉਹਨੂੰ, ਬੱਚੇ ਨੇ ਦੁੱਧ ਪੀਤਾ, ਪਰ ਉਹ ਜਦੋਂ ਢੱਕਣ ਨਾਲ ਉਹਨੇ ਸਿੱਧਾ ਦੁੱਧ ਪਾਇਆ, ਉਹ ਉਹਦੇ ਸਾਹ ਦੇ ਰਸਤੇ ਦੇ ਵਿੱਚ ਗਿਆ।
ਡੈਥ ਕਿੰਨੇ ਸਮੇਂ ਬਾਅਦ ਹੋ ਗਈ?
ਦੇਖੋ, ਸਾਡੇ ਕੋਲ ਤਾਂ ਚਾਲੀ ਮਿੰਟ ਬਾਅਦ ਜਦੋਂ ਬੱਚਾ ਆਇਆ ਬਾਰਾਂ ਚਾਲੀ ਤੇ, ਉਦੋਂ ਉਹਦੀ ਡੈਥ ਹੋਈ ਹੋਈ ਸੀ। ਪਰ ਉਸ ਜਦੋਂ ਅਸੀਂ ਭੇਜਿਆ ਉਹਦਾ ਸਾਹ ਚੱਲ ਰਿਹਾ ਸੀ, ਪਰ ਸਲੋ ਸੀ, ਉਹਨੂੰ ਵੈਂਟੀਲੇਟਰ ਦੀ ਜ਼ਰੂਰਤ ਸੀ ਬੱਚੇ ਨੂੰ।
ਪਰ ਸਰ, ਜਦ ਤੁਸੀਂ ਬੱਚਾ ਦੇਤਾ ਸੀ, ਫਿਰ ਹਸਪੀਟਲ ਵਿੱਚ ਬੱਚਾ ਵਾਪਸ ਕਿੱਦਾਂ ਆ ਗਿਆ?
ਇਹ ਸਾਰੇ ਦਸ ਪੰਦਰਾਂ ਜਾਣੇ ਆਏ, ਉਹਨਾਂ ਨੇ ਸਾਡੇ ਸਟਾਫ ਦੇ ਨਾਲ ਹੱਥੋਂ-ਪਾਈ ਕੀਤੀ। ਹੱਥੋਂ-ਪਾਈ ਕਰਕੇ ਇੱਕ ਕੁੜੀ ਨੂੰ ਮਾਰਿਆ ਵੀ ਇਹਨਾਂ ਨੇ, ਉਹ ਵੀ ਰਿਕਾਰਡਿੰਗ 'ਚ ਹੈਗਾ, ਤੇ ਉਹ ਬੱਚਾ ਇੱਥੇ ਛੱਡ ਕੇ ਤੇ ਬਾਹਰ ਚਲੇ ਗਏ।
ਸਰ, ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿਹੜਾ
ਤੁਸੀਂ ਰੈਫਰ ਕੀਤਾ ਜੀ ਉਹਨਾਂ ਨੂੰ ਆਪਣਾ ਆਪਣਾ ਕਹਿੰਦੇ ਆ ਵੀ ਵੈਂਟੀਲੇਟਰ?
ਹਾਂਜੀ
ਵੈਂਟੀਲੇਟਰ ਵਾਸਤੇ ਰੈਫਰ ਕੀਤਾ ਤੁਸੀਂ?
ਹਾਂਜੀ
ਅਹ ਸਰ, ਤੁਹਾਨੂੰ ਲੱਗਦਾ ਨਹੀਂ ਹੈ ਕਿ ਜੇ ਦੇਖੋ, ਅ, ਅਗਰ ਬੱਚਿਆਂ ਦਾ ਮਸਲਾ ਹੈ ਤੇ ਇਹਦੇ ਵਿੱਚ ਕੋਈ ਵੀ ਸੀਰੀਅਸ ਕੰਡੀਸ਼ਨ ਹੋ ਸਕਦੀ ਕਿਸੇ ਵੀ ਟਾਈਮ, ਤੇ ਕੋਈ ਐਸਾ ਇਕਵਿਪਮੈਂਟ ਤੁਹਾਡੇ ਕਲੀਨਿਕ ਦੇ ਵਿੱਚ ਨਹੀਂ ਹੈ ਕਿ ਜਿਹੜਾ ਤੁਰੰਤ ਕੀਤਾ ਜਾਵੇ?
ਹਾਂਜੀ। ਦੇਖੋ, ਕਲੀਨਿਕ ਇਹ ਇਹ ਆਈਸੀਯੂ 'ਚ ਰੱਖਣ ਵਾਲੀਆਂ ਚੀਜ਼ਾਂ ਨੇ ਜੀ, ਸਾਰਾ ਕੁਝ ਕਲੀਨਿਕ ਤੇ ਅਵੇਲੇਬਲ ਨਹੀਂ ਹੋ ਸਕਦਾ ਨਾ। ਸਾਰੇ ਡਾਕਟਰ ਆਈਸੀਯੂ ਨਹੀਂ ਖੋਲ੍ਹ ਸਕਦੇ। ਅਸੀਂ ਹੁਣ ਨਕੋਦਰ 'ਚ ਇੰਨੇ ਸਾਲਾਂ ਤੋਂ ਸੇਵਾਵਾਂ ਦੇ ਰਹੇ ਹਾਂ। ਹੁਣ ਜਿਹੜੇ ਸਾਡੇ ਕੰਟਰੋਲ ਦੇ ਵਿੱਚ ਚੀਜ਼ਾਂ ਹੈਗੀਆਂ, ਅਸੀਂ ਉਹਨਾਂ ਨੂੰ ਹੀ ਮੈਨੇਜ ਕਰ ਸਕਦੇ ਹਾਂ। ਅਸੀਂ ਆਪਣੇ ਆਊਟ ਆਫ ਕੰਟਰੋਲ ਚੀਜ਼ਾਂ ਮੈਨੇਜ ਨਹੀਂ ਕਰ ਸਕਦੇ ਹੈਗੇ। ਅ- ਅ, ਹਰ ਚੀਜ਼ ਵਾਸਤੇ ਬਾਕੀ ਵੀ ਬੱ- ਬੱਚੇ ਵੱਡੇ ਜਿਹੜੇ ਵੀ ਸੀਰੀਅਸ ਹੁੰਦੇ, ਉਹਨਾਂ ਨੂੰ ਕ- ਅ, ਲੈ ਕੇ ਜਾਣਾ ਹੀ ਪੈਂਦਾ ਵੱਡੇ ਹਸਪਤਾਲਾਂ ਦੇ ਵਿੱਚ। ਹੁਣ ਇੰਨੇ ਸਾਲਾਂ ਤੋਂ ਹਜ਼ਾਰਾਂ ਪੇਸ਼ੈਂਟ ਹੁੰਦੇ ਨੇ, ਹੁਣ ਉਹਦੇ ਚੋਂ ਅਗਰ ਕੋਈ ਇੱਕ ਮੰਦਭਾਗੀ ਘਟਨਾ ਹੋ ਜਾਂਦੀ, ਉਹਦੇ ਚ ਆਪਾਂ ਡਾਕਟਰ ਨੂੰ ਕਸੂਰਵਾਰ ਨਹੀਂ ਠਹਿਰਾ ਸਕਦੇ ਹੈਗੇ। ਅਗਰ ਮੈਂ ਉਹਨਾਂ ਨੂੰ ਨਾ ਦੱਸਿਆ ਹੁੰਦਾ, ਐਡਮਿਟ ਕਰ ਲਿਆ ਹੁੰਦਾ ਵੀ ਮੈਂ ਘੰਟਾ ਰੱਖ ਕੇ ਦੇਖੂੰਗਾ, ਇਹਦਾ ਸਾਹ ਚੱਲ ਜੂਗਾ, ਫਿਰ ਮੇਰੀ ਗਲਤੀ ਸੀ। ਮੈਂ ਮੈਕਸਿਮਮ ਦਸ ਮਿੰਟ 'ਚ ਜੋ ਮੈਂ ਫਸਟ ਏਡ ਦੇਣੀ ਸੀ, ਦੁੱਧ ਜਿੰਨਾ ਨਿਕਲ ਸਕਦਾ ਸੀ ਉਹ ਕੱਢ ਕੇ ਇਹਨਾਂ ਨੂੰ ਕਿਹਾ ਵੀ ਕਿਉਂਕਿ ਜ਼ਰੂਰਤ ਹੈ, ਬੱਚੇ ਦੀ ਲਾਈਫ ਸਭ ਤੋਂ ਇੰਪੋਰਟੈਂਟ ਹੈ, ਐਡਮਿਟ ਕਿੱਥੇ ਹੁੰਦਾ ਇਹ ਇੰਪੋਰਟੈਂਟ ਨਹੀਂ ਹੈ, ਇਸ ਲਈ ਇਹਨਾਂ ਨੂੰ ਰੈਫਰ ਕੀਤਾ।
ਤੁਹਾਡਾ ਕਹਿਣਾ ਮਤਲਬ ਕੋਈ ਤੁਸੀਂ ਇੰਜੈਕਸ਼ਨ ਨਹੀਂ
ਉਹਨਾਂ ਨੇ ਪਾਇਆ ਉਸੇ ਵਕਤ ਬੱਚੇ ਦੇ ਸਾਹ ਨੂੰ ਹੈ, ਪੇਰੈਂਟਸ ਨੂੰ ਵੀ ਪਤਾ ਹੈ। ਉਹਨਾਂ ਨੇ ਉਸੇ ਵਕਤ ਦੇਖਿਆ ਵੀ ਦੁੱਧ ਅੰਦਰ ਚਲਾ ਗਿਆ ਤੇ ਸਾਨੂੰ ਬੁਲਾਇਆ।
ਮੁੱਦਾ ਜਿਹੜਾ ਹੈਗਾ ਵਾ ਮਾਮਲਾ ਸਾਹਮਣੇ ਆਇਆ, ਕੀ ਹੈਗਾ ਇਹ?
ਅ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਇਹ ਹਸਪੀਟਲ ਹੈ ਵਿਪਨ ਹਸਪੀਟਲ, ਇਹਦੇ ਵਿੱਚ ਇੱਕ ਨੌਂ ਮਹੀਨੇ ਦਾ ਬੱਚਾ ਹੈ ਜਿਸ ਦੀ ਡੈਥ ਹੋ ਗਈ ਹੈ। ਅਤੇ ਹੁਣ ਸ- ਅਸੀਂ ਆਏ ਹਾਂ ਬਾਹਰ, ਪਹਿਲੇ ਪੇਰੈਂਟਸ ਦੀ ਗੱਲ ਸੁਣੀ ਹੈ, ਹੁਣ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਅਤੇ ਬੱਚੇ ਨੂੰ ਇਨਫੈਕਸ਼ਨ ਸੀਗਾ, ਸਵੇਰੇ ਬੱਚਾ ਬਿਮਾਰ ਸੀਗਾ ਜ਼ਿਆਦਾ ਅਤੇ ਹੁਣ ਸਾਨੂੰ ਨਹੀਂ ਪਤਾ ਕਿ ਕਿੰਨਾ ਕੁ ਢਿੱਲਾ ਮੱਠਾ ਸੀਗਾ ਅਤੇ ਉਹਦੇ ਪੇਰੈਂਟਸ ਇੱਥੇ ਦਿਖਾਉਣ ਲਈ ਆਏ ਸੀਗੇ ਅਤੇ ਜੋ ਪੇਰੈਂਟਸ ਦਾ ਵਰਜਨ ਹੈ ਕਿ ਡਿਊਰਿੰਗ ਟਰੀਟਮੈਂਟ ਇਹਦੇ ਨਾਲ ਇਹਦੀ ਡੈਥ ਹੋਈ ਹੈ। ਅਤੇ ਡਾਕਟਰ ਸਾਹਿਬ ਨੂੰ ਮੈਂ ਮਿਲਿਆ ਅਤੇ ਇੱਕ ਉਹ ਜਦੋਂ ਇਹ ਟਰੀਟਮੈਂਟ ਚੱਲ ਰਿਹਾ ਸੀਗਾ, ਇੱਕ ਨਾ ਉੱਥੇ ਅ, ਉਹ ਕਹਿੰਦੇ ਵੀ ਇਹਦੇ ਨਾ ਅ, ਜੋ ਦੁੱਧ ਪਿਲਾਉਂਦੀ ਵਾਰ ਵੀ ਇਹਨੂੰ ਥੋੜ੍ਹੀ ਦਿੱਕਤ ਆਈ ਸੀਗੀ, ਇਨਫੈਕਸ਼ਨ ਜ਼ਿਆਦਾ ਸੀਗੀ। ਹੁਣ ਕਿਆ ਕਾਰਨ ਹੈ ਉਹ ਤਾਂ ਫਿਰ ਹੁਣ ਬੇਸਿਕਲੀ ਡਾਕਟਰ ਸਾਹਿਬ ਹੀ ਦੱਸਣਗੇ ਕਿ ਕਾਜ਼ ਕਿਆ ਹੈ ਉਹਦੀ ਡੈਥ ਹੋ ਗਈ।
ਸਰ, ਬੱਚੇ ਦਾ ਨਾਮ ਕੀ ਆ ਤੇ ਕਿਹੜੀ ਜਗ੍ਹਾ ਤੋਂ ਆਏ ਆ?
ਬੱਚੇ ਬੱਚਾ ਅਰਮਾਨ ਹੈ ਬੱਚੇ ਦਾ ਨਾਮ, ਔਰ ਬੱਚਾ ਮਹਿਤਪੁਰ ਦੇ ਪਿੰਡ ਸੰਗੋਵਾਲ ਤੋਂ ਹੈ।
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਨਹੀਂ, ਅਸੀਂ ਦੇਖਾਂਗੇ ਨਾ, ਪਹਿਲੇ ਵੈਰੀਫਾਈ ਕਰਾਂਗੇ ਕਿ ਕੀ ਗੱਲਬਾਤ ਕੀ ਹੋਈ ਹੈ, ਕਾਜ਼ ਕਿਆ ਹੋਇਆ ਕਿ ਇੰਨਾ ਛੋਟਾ ਬੱਚਾ।
ਸਰ, ਸਵੇਰੇ ਬੱਚਾ ਕਿੰਨੇ ਵਜੇ ਲੈ ਕੇ ਆਏ ਸੀ ਇੱਥੇ ਹਸਪਤਾਲ?
ਇਹ ਦਸ ਸਾਢੇ ਦਸ ਵਜੇ ਦੇ ਕਰੀਬ ਲੈ ਕੇ ਆਏ ਆ।
ਤੇ ਡੈਥ ਕਿੰਨੇ ਵਜੇ ਹੋਈ ਹੈ?
ਡੈਥ ਹਜੇ ਟਾਈਮ ਆਫ ਡੈਥ ਨਹੀਂ ਮੈਨੂੰ ਐਗਜ਼ੈਕਟ ਕਲੀਅਰ।